ਕੀ ਫ਼ਰਕ ਹੋਇਆ? ਜੇ ਇੱਕ ਆਮ ਵਿਅਕਤੀ ਆਪਣੇ ਕਾਰ ਵਿਹਾਰ ਵਿੱਚ ਝੂਠ, ਚਲਾਕੀ ਜਾਂ ਹੇਰਾਫੇਰੀ ਕਰਦਾ ਹੈ ਅਤੇ ਇੱਕ ਗੁਰੂ ਦਾ ਸਿੱਖ ਅਖਵਾਉਣ ਵਾਲਾ ਵੀ ਇਸੇ ਤਰ੍ਹਾਂ ਝੂਠ, ਚਲਾਕੀ ਜਾਂ ਹੇਰਾਫੇਰੀ ਕਰਦਾ ਹੈ, ਤਾਂ ਦੋਹਾਂ ਵਿੱਚ ਕੀ ਫ਼ਰਕ ਹੋਇਆ? ਜੇ ਇੱਕ ਆਮ ਵਿਅਕਤੀ ਦੂਜਿਆਂ ਦਾ ਹੱਕ ਖੋਹ ਕੇ ਅਮੀਰ ਬਣਨਾ ਚਾਹੁੰਦਾ ਹੈ ਜਾਂ ਰਿਸ਼ਵਤ ਲੈਂਦਾ ਹੈ ਅਤੇ ਜੇ ਸਿੱਖ ਹੋ ਕੇ ਵੀ ਇਸੇ ਤਰ੍ਹਾਂ ਕਰਦਾ ਹੈ, ਤਾਂ ਦੋਹਾਂ ਵਿੱਚ ਕੀ ਫ਼ਰਕ ਹੋਇਆ? ਜੇ ਇੱਕ ਆਮ ਵਿਅਕਤੀ ਮਿਲੀ ਹੋਈ ਸ਼ਕਤੀ ਦੀ ਕੁਵਰਤੋਂ ਕਰਦਾ ਹੈ, ਨਿਆਂ ਪਸੰਦ ਨਹੀਂ, ਅਤੇ ਜੇ ਗੁਰੂ ਕਾ ਸਿੱਖ ਹੋ ਕੇ ਵੀ ਇਸੇ ਤਰ੍ਹਾਂ ਕਰਦਾ ਹੈ, ਤਾਂ ਦੋਹਾਂ ਵਿੱਚ ਕੀ ਫ਼ਰਕ ਹੋਇਆ? ਜੇ ਇੱਕ ਆਮ ਵਿਅਕਤੀ ਵਹਿਮਾਂ ਭਰਮਾਂ ਵਿੱਚ ਫਸਿਆ ਹੋਇਆ ਹੈ ਜਾਂ ਅਖੌਤੀ ਨੀਵੀਂ ਜਾਤ ਦੇ ਲੋਕਾਂ ਨੂੰ ਆਪਣੇ ਬਰਾਬਰ ਦਾ ਦਰਜਾ ਦੇਣ ਲਈ ਤਿਆਰ ਨਹੀਂ, ਅਤੇ ਜੇ ਇੱਕ ਸਿੱਖ ਹੋ ਕੇ ਵੀ ਵਹਿਮਾਂ ਭਰਮਾਂ ਵਿੱਚ ਫਸਿਆ ਹੋਇਆ ਹੈ ਜਾਂ ਅਖੌਤੀ ਨੀਵੀਂ ਜਾਤ ਦੇ ਲੋਕਾਂ ਨੂੰ ਆਪਣੇ ਬਰਾਬਰ ਦਾ ਦਰਜਾ ਦੇਣ ਲਈ ਤਿਆਰ ਨਹੀਂ, ਤਾਂ ਦੱਸੋ ਇਹਨਾਂ ਦੋਹਾਂ ਵਿੱਚ ਕੀ ਫ਼ਰਕ ਹੋਇਆ? ਯਾਦ ਰੱਖੀਏ, ਸਿੱਖ ਦਾ ਨਿਆਰਾਪਨ ਕੇਵਲ ਉਸ ਦੀ ਸ਼ਕਲ ਸੂਰਤ ਜਾਂ ਪਹਿਰਾਵੇ ਵਿੱਚ ਨਹੀਂ, ਸਗੋਂ ਉਸ ਦੇ ਜੀਵਨ ਜਿਉਣ ਦੇ ਵਤੀਰੇ ਤੋਂ ਝਲਕਣਾ ਚਾਹੀਦਾ ਹੈ। ਆਓ ਯਤਨ ਕਰੀਏ, ਆਪਣੇ ਜੀਵਨ ਨੂੰ ਨਿਆਰਾ ਅਤੇ ਖੁਸ਼ਬੂਦਾਰ ਬਣਾਈਏ, ਤਾਂ ਜੋ ਸਿੱਖੀ ਦੀ ਮਹਿਕ ਸਭ ਪਾਸੇ ਫੈਲ ਸਕੇ। ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰੋ ਜੀ।